ਬਿਲਕੁਲ ਪੰਜਾਬੀਆਂ ਨੇ ਜੋ ਧਰਨਾ ਨਿਹੰਗ ਸਿੰਘਾਂ ਨੇ ਲਾਇਆ ਭਾਈ ਸਾਹਿਬ, ਬਿਲਕੁਲ ਸੱਚ ਹੈ। ਜੋ ਗੰਦ ਭਈਆਂ ਨੇ ਪੰਜਾਬ 'ਚ ਪਾਇਆ ਵਾ, ਬਿਲਕੁਲ ਉਹ ਧਰਨਾ ਬਿਲਕੁਲ ਜਾਇਜ਼ ਲਾਇਆ ਨਿਹੰਗਾਂ ਸਿੰਘਾਂ ਨੇ। ਇਹਨਾਂ ਨੇ ਜਗ੍ਹਾ ਜਗ੍ਹਾ ਗੰਦ ਪਾਇਆ ਵਾ, ਜਗ੍ਹਾ ਜਗ੍ਹਾ ਝੁੱਗੀਆਂ ਲਾ ਲੈਂਦੇ ਆ। ਆਹ ਜਲੰਧਰ ਰੋਡ ਹੈ ਜੀ, ਜੰਡਿਆਲਾ ਗੁਰੂ ਲਾਗੇ। ਆਹ ਤੁਹਾਨੂੰ ਦਿਖਾਉਣਾ, ਆਹ ਚੈੱਕ ਕਰੋ, ਆਹ ਚੈੱਕ ਕਰੋ, ਆਹ ਕਰੋ ਚੈੱਕ। ਆਹ ਸੜਕ ਦੇ ਉੱਤੇ ਮੇਲੇ ਲੱਗੇ ਹੋਏ ਨੇ, ਸੜਕ ਦੇ ਉੱਤੇ ਕੀ ਬਣ ਰਿਹਾ ਹੈ ਜਨਾਬ ਇਹ ਭਈਆ, ਚੈੱਕ ਕਰੋ। ਜੋ ਨਿਹੰਗ ਸਿੰਘਾਂ ਨੇ ਭਈਆਂ ਤੇ ਪ੍ਰਵਾਸੀਆਂ ਦੇ ਖਿਲਾਫ ਧਰਨਾ ਲਾਇਆ ਨਾ ਪੰਜਾਬੀਆਂ ਨੇ, ਉਹ ਬਿਲਕੁਲ ਜਾਇਜ਼ ਹੈ। ਦੇਖੋ, ਸੜਕ ਦੇ ਉੱਤੇ ਬੈਠੇ ਨੇ, ਸੜਕ ਵਗ ਰਹੀ ਹੈ ਬਿਲਕੁਲ। ਤੇ ਅਜੇ ਵੀ ਆਪਣੇ ਕੋਲ ਟਾਈਮ ਹੈਗਾ, ਆਪਾਂ ਪੰਜਾਬੀਆਂ ਦੇ ਨਾਲ ਖੜ੍ਹ ਜਾਈਏ। ਜੋ ਵੀ ਇਹ ਨਿਹੰਗ ਸਿੰਘ ਕਰ ਰਹੇ ਨੇ, ਬਿਲਕੁਲ ਸਹੀ ਕਰ ਰਹੇ ਨੇ। ਇਹਨਾਂ ਪ੍ਰਵਾਸੀਆਂ ਨੇ ਬਹੁਤ ਗੰਦ ਪਾਇਆ ਹੋਇਆ, ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਵਾ। ਹਾਂ, ਬਾਬਿਆਂ ਦਾ ਬਿਲਕੁਲ ਸਾਥ ਦੇਣਾ ਚਾਹੀਦਾ ਆਪਾਂ ਨਿਹੰਗ ਸਿੰਘਾਂ ਦਾ। ਆਹ ਤੁਹਾਨੂੰ ਹੋਰ ਵਿਖਾਉਣਾ ਅੱਗੇ ਝੁੱਗੀਆਂ। ਇਹ ਜਿੱਥੇ ਦਿਲ ਕਰਦਾ ਭਾਊ ਉੱਥੇ ਹੀ ਬਹਿ ਜਾਂਦੇ, ਕੋਈ ਇਹਨਾਂ ਨੂੰ ਡਰ ਨਹੀਂ ਜੀ। ਆਹ ਚੈੱਕ ਕਰੋ, ਕੋਈ ਹੈ ਡਰ ਡੁੱਕਰ ਇਹਨਾਂ ਨੂੰ, ਕਿੱਥੇ ਬੈਠੇ ਵਿਹਲੇ। ਤੇ ਕੀ ਜਿੱਥੇ ਦਿਲ ਕਰਦਾ ਉੱਥੇ ਬਹਿ ਜਾਂਦੇ। ਲੈ ਚੈੱਕ ਕਰੋ, ਬੱਤੀਆਂ ਲੱਗੀਆਂ ਅੰਦਰ, ਪੱਖੇ ਚੱਲਣ ਡਏ ਫ੍ਰੀ ਦੇ, ਹੋਰ ਇਹਨਾਂ ਨੂੰ ਕੀ ਚਾਹੀਦਾ? ਸਾਡਾ ਐਕਸੀਡੈਂਟ ਹੋ ਗਿਆ। ਮੈਂ ਡੀਮਾਰਟ ਜਾਣਾ, ਕੰਮ ਕਰਦਾ ਤੂੰ। ਆਹ ਚੈੱਕ ਕਰੋ ਜੀ, ਬੱਲੇ ਜੀ, ਧੂੰਏਂ ਨਿਕਲ ਰਹੇ ਨੇ ਬਿਲਕੁਲ, ਚੈੱਕ ਕਰੋ। ਆਹ ਚੈੱਕ ਕਰੋ ਜੀ, ਆਹ ਝੁੱਗੀਆਂ ਇਹਨਾਂ ਦੀਆਂ, ਪ੍ਰਵਾਸੀਆਂ ਦੀਆਂ। ਆਹ ਪ੍ਰਵਾਸੀ ਬੈਠਾ ਭਾਊ ਇੱਥੇ, ਇਹਨਾਂ ਨਜ਼ਾਰੇ ਲੈਣ ਡਿਆ ਤੇ ਸਾਨੂੰ ਸਾਥ ਦੇਣਾ ਚਾਹੀਦਾ ਆਪਣੇ।